ਸਾਵਣਿ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰੁ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵਿਖਿਆ ਰੰਗ ਕੂੜਾ ਵਿਆ, ਦਿਸਨ ਸਭੇ ਛਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣਹਾਰ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰਿ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰਿ ਜੀ ਮਇਆ ਕਰ, ਸਬਦ ਸਵਾਰਣਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਅੱਜ 16 ਜੁਲਾਈ ਹੈ, ਸੰਨ 2025 ਦੇ ਵਿੱਚ 12 ਮਹੀਨੇ ਸੰਗਤਾਂ ਪੜ੍ਹਦੀਆਂ ਤੇ ਸੁਣਦੀਆਂ ਆ ਰਹੀਆਂ ਹਨ। ਜਿਵੇਂ ਜਨਵਰੀ ਤੋਂ ਲੈ ਕੇ ਦਸੰਬਰ ਤੱਕ 12 ਮਹੀਨੇ ਹਨ, ਤਿਵੇਂ ਚੇਤ ਤੋਂ ਲੈ ਕੇ ਫਲਗੁਣ ਤੱਕ 12 ਮਹੀਨੇ ਧੰਨ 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 ਸਾਹਿਬ ਸਤਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸਤਿਗੁਰਾਂ ਨੇ ਫਰਮਾਏ ਹਨ। ਹਰ ਮਹੀਨੇ ਵਿੱਚ ਇਹ ਜਿਹੜੇ 30 31 ਦਿਨ ਹੁੰਦੇ ਨੇ, ਹਰ ਮਹੀਨੇ ਵਿੱਚ ਵੱਖ-ਵੱਖ ਤਰੀਕੇ ਨਾਲ ਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਤਰੀਕੇ ਨਾਲ ਮਨ ਕਾਬੂ ਆ ਜਾਵੇ, ਮਨ ਕੰਟਰੋਲ ਵਿੱਚ ਹੋ ਜਾਵੇ, ਮਨ ਹੁਕਮ ਵਿੱਚ ਚੱਲਣ ਲੱਗ ਪਵੇ, ਮਨ ਆਪਣੀਆਂ ਮਰਜ਼ੀਆਂ ਨਾ ਕਰੇ, ਮਨ ਪਰਮਾਤਮਾ ਦੇ ਨਾਲ, ਵਾਹਿਗੁਰੂ ਜੀ ਦੇ ਨਾਲ ਜੁੜ ਜਾਵੇ, ਚੰਗੇ ਕਰਮ ਕਰੇ, ਕਿਸੇ ਨੂੰ ਬੁਰਾ ਨਾ ਕਵੇ, ਗੁਰਬਾਣੀ ਸੁਣ ਸੁਣ ਕੇ, ਪੜ੍ਹ ਪੜ੍ਹ ਕੇ ਬੋਲਿਆ ਕਰੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਅੱਜ ਦਾ ਮਹੀਨਾ ਸਾਵਣ ਦਾ ਮਹੀਨਾ ਹੈ, 16 ਜੁਲਾਈ ਹੈ, ਸਨ 2025 ਹੈ। ਰੋਜ਼ ਪਾਠ ਹੋਇਆ ਕਰਦਾ ਹੈ। ਦਾਸ ਦੇ ਮਨ ਵਿੱਚ ਆਈ ਹੈ, ਜ਼ਿੰਦਗੀ ਦਾ ਕੀ ਭਰੋਸਾ ਹੈ। ਦਿਲਬਾਗ ਸਿੰਘਾ, ਅੱਜ ਦਾ ਮਹੀਨਾ ਜੇ ਸਰੀਰ ਕਰਕੇ ਹਰਿਮੰਦਰ ਸਾਹਿਬ ਨਹੀਂ ਪਹੁੰਚ ਸਕੇ ਤੇ ਮਨ ਕਰਕੇ ਤੇ ਬੰਦਾ ਪਹੁੰਚ ਸਕਦਾ ਹੈ ਨਾ। ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ, ਸਾਰੇ ਪਾਸੇ ਭੱਜਾ ਫਿਰਦਾ ਹੈ, ਭਾਵੇਂ ਕਿਸੇ ਕੰਟਰੀ ਵਿੱਚ ਬੈਠਾ ਹੈ, ਪਰ ਮਨ ਤਾਂ ਉੱਡ ਕੇ ਜਾ ਕੇ ਦਰਸ਼ਨ ਕਰ ਸਕਦਾ ਹੈ ਨਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ। ਮਨ ਤੇ ਚੁੱਭਾ ਮਾਰ ਸਕਦਾ ਹੈ ਨਾ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਪਿਛਲਾ ਮਹੀਨਾ ਸਮਾਪਤ ਹੋ ਗਿਆ ਹੈ। ਇਹ ਮਹੀਨਾ ਮਹਾਰਾਜ ਜੀ ਨੇ ਅੱਜ ਜੋ ਬਖਸ਼ਿਸ਼ ਕੀਤਾ ਹੈ, 16 ਜੁਲਾਈ ਸਨ 2025, ਸਤਿਗੁਰੂ ਸੁੱਖਾਂ ਦਾ ਸਾਲ ਬਖਸ਼ਿਸ਼ ਕਰਨ। ਅਗਲੀ ਵਾਰੀ ਫਿਰ 12 ਸੰਗਰਾਂਦਾਂ ਆਉਣਗੀਆਂ। ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਵਿੱਚ 12 ਮਾਹ ਹਰ ਸਾਲ ਹੀ ਪੜ੍ਹਿਆ ਜਾਂਦਾ ਹੈ। ਤੁਸਾਂ ਘਰ ਪੜ੍ਹਨਾ ਹੋਵੇ ਤੇ ਅੰਗ ਹੈ 133, 133 ਅੰਗ, ਮਾਝ ਮਹੱਲਾ ਪੰਜਵਾਂ।
ਘਰ ਚੌਥਾ ਹੈ 12 ਮਾਹ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। 12 ਮਹੀਨੇ ਬਖਸ਼ਿਸ਼ ਕੀਤੇ ਹਨ ਤਾਂ ਕਿ ਮਨ ਕੰਟਰੋਲ ਵਿੱਚ ਰਵੇ। ਜੇ ਮਨ ਗੁਰੂ ਨੂੰ ਨਹੀਂ ਮੰਨਦਾ ਤਾਂ ਮੈਲੇ ਨਿਸਬਾਸਰ ਦਿਨ 30, ਇਹ 30 ਦਿਨ ਵੀ 31 ਜਿਹੜੇ ਹਨ, 30 ਦਿਨ ਲਿਖੇ ਨੇ ਮਹਾਰਾਜ ਜੀ ਨੇ, ਇਹ ਵੀ ਐਵੇਂ ਲੰਘ ਜਾਂਦੇ ਹਨ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਉਹ ਰੂਹਾਂ, ਉਹ ਮਨ ਜਿਨ੍ਹਾਂ ਦਾ ਸਤਿਗੁਰਾਂ ਦਾ ਪਿਆਰ ਮਨ ਵਿੱਚ ਵਸਿਆ ਹੋਇਆ ਹੈ, ਕਿਉਂਕਿ ਇੱਕ ਬਰਾਈਡ ਹੁੰਦੀ ਹੈ ਤੇ ਇੱਕ ਸੋਲ ਬਰਾਈਡ ਹੁੰਦੀ ਹੈ। ਸੋਲ ਬਰਾਈਡ ਸਾਡੇ ਅੰਦਰ ਹੈ, ਜਿਹਨੂੰ ਆਤਮਾ ਕਹੀਦਾ ਹੈ। ਬੜਾ ਮਾਣ ਦਿੱਤਾ ਹੈ ਆਤਮਾ ਨੂੰ, ਆਤਮ ਦੇਉ ਪੂਜੀਏ। ਆਤਮਾ ਨਾਲ ਆਪਣਾ ਧਿਆਨ ਜੋੜ ਕੇ ਪਰਮਾਤਮਾ ਨੂੰ ਯਾਦ ਕਰੀਏ, ਵਾਹਿਗੁਰੂ ਨੂੰ ਯਾਦ ਕਰੀਏ। ਜਿਨ ਆਤਮ ਤਤ ਨ ਚੀਨਿਆ, ਸਭ ਫੋਕਟ ਧਰਮ ਅਬੀਨਿਆ। ਰੱਬ ਆਤਮਾ ਵਿੱਚ ਵਸਦੇ ਹਨ ਅਕਾਲ ਪੁਰਖ ਵਾਹਿਗੁਰੂ ਜੀ। ਆਤਮ ਮਹਿ ਰਾਮ, ਰਾਮ ਮਹਿ ਆਤਮ ਚੀਨਸ ਗੁਰ ਵਿਚਾਰਾ। ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਸੁਣਾਂਗੇ ਤਾਂ ਸਮਝ ਪਵੇਗੀ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਆ ਜਿਹੜੀ ਸਾਡੀ ਸੋਲ ਬਰਾਈਡ ਅੰਦਰ ਹੈ ਅਤੇ ਸਾਡਾ ਸਰੀਰ ਵੀ, ਦੇਹ ਜਿਹੜੀ ਹੈ, ਇਹ ਵੀ ਜੇ ਸੇਵਾ ਕਰਦੀ ਹੈ, ਸਿਮਰਨ ਕਰਦੀ ਹੈ, ਆਪਣੇ ਅਕਾਲ ਪੁਰਖ ਜੀ ਦੇ ਚਰਨਾਂ ਦੇ ਨਾਲ ਕਾਮਣ ਹੋ ਕੇ ਜੁੜੀ ਰਹਿੰਦੀ ਹੈ, ਗੁਰੂ ਦੇ ਚਰਨ ਕਮਲਾਂ ਨਾਲ ਪਿਆਰ ਕਰਦੀ ਹੈ, ਤਾਂ ਇਹਦਾ ਦੁਨੀਆ ਤੇ ਆਉਣਾ ਸਫਲਾ ਹੋ ਜਾਂਦਾ ਹੈ। ਇਹਦਾ ਮਨ ਹਰਿਆ ਭਰਿਆ ਹੋ ਜਾਂਦਾ ਹੈ, ਇਹਦਾ ਹਿਰਦਾ ਖਿੜ ਜਾਂਦਾ ਹੈ। ਆਪਣੇ ਬੱਚਿਆਂ ਵਿੱਚ, ਪਰਿਵਾਰ ਵਿੱਚ, ਘਰ ਰਹਿੰਦਿਆਂ, ਆਪਣੇ ਆਲੇ ਦੁਆਲੇ, ਜਿਸ ਨਗਰ ਵਿੱਚ, ਜਿਸ ਗਲੀ ਮੁਹੱਲੇ ਵਿੱਚ, ਜਿਸ ਪਿੰਡ ਵਿੱਚ ਵੀ ਇਹ ਸਰੀਰ ਰਹਿੰਦਾ ਹੈ, ਇਹ ਸੋਲ ਬਰਾਈਡ ਇਸ ਸਰੀਰ ਵਿੱਚ ਰਹਿੰਦੀ ਹੈ, ਆਨੰਦ ਮਾਣਦੀ ਹੈ। ਕਿਉਂਕਿ ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਮਨ ਤੇ ਤਨ ਇਹ ਦੋਵੇਂ ਇਕੱਠੇ ਹੁੰਦੇ ਨੇ। ਜੇ ਤਨ ਹੈ ਤੇ ਮਨ ਹੈ, ਜੇ ਮਨ ਹੈ ਤੇ ਤਨ ਹੈ। ਜੇ ਤਨ ਨਾ ਰਿਹਾ ਤੇ ਮਨ ਨੂੰ ਲੋਕ ਭੂਤ ਕਹਿੰਦੇ ਨੇ, ਲੋਕੀ ਡਰਦੇ ਨੇ। ਮਨ ਤਨ ਰਤਾ ਸੱਚ ਰੰਗ। ਵਾਹਿਗੁਰੂ ਦੀ ਕਿਰਪਾ ਦੁਆਰਾ, ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੁਆਰਾ ਮਨ ਤੇ ਤਨ ਰਤੇ ਜਾਂਦੇ ਨੇ, ਰੰਗੇ ਜਾਂਦੇ ਨੇ ਸੱਚੇ ਅਕਾਲ ਪੁਰਖ ਵਾਹਿਗੁਰੂ ਦੇ ਰੰਗ ਦੇ ਵਿੱਚ। ਇੱਕੋ ਨਾਮ ਆਧਾਰ ਜਪਦੇ ਹਨ, ਸਤਿਨਾਮ ਸ੍ਰੀ ਵਾਹਿਗੁਰੂ।
ਜਿਹੜਾ ਸਾਡਾ ਮਨ ਹੈ, ਸੋਲ ਬ੍ਰਾਈਡ ਹੈ। Her mind and body are attuned with the love of the true one, Akal Purakh Waheguru ji. ਇੱਕ ਓੰਕਾਰ। His name is her only support. Satnam Sri Waheguru. ਇੱਕੋ ਹੀ ਆਸਰਾ ਹੈ ਉਹਨਾਂ ਨੂੰ ਵਾਹਿਗੁਰੂ ਜੀ ਦੇ ਨਾਮ ਦਾ। ਇੱਕੋ ਨਾਮ ਆਧਾਰ। ਵਾਹਿਗੁਰੂ ਦਾ ਨਾਮ ਹੀ ਆਸਰਾ ਬਣ ਜਾਂਦਾ ਹੈ। ਜਿਵੇਂ ਅੰਧਲੇ ਨੂੰ, ਬਲਾਈਂਡ ਨੂੰ, ਜਿਹਦੇ ਕੋਲ ਅੱਖਾਂ ਨਹੀਂ ਮਾਲਕ ਨੇ ਦਿੱਤੀਆਂ, ਉਹਦਾ ਆਸਰਾ ਸੋਟੀ ਹੈ। ਜਿਹੜੀਆਂ ਰੂਹਾਂ ਰੰਗੀਆਂ ਜਾਂਦੀਆਂ ਨੇ ਮਾਲਕ ਦੇ ਨਾਮ ਦੇ ਵਿੱਚ, ਉਹਨਾਂ ਦੀ ਸੋਟੀ, ਉਹਨਾਂ ਦਾ ਆਸਰਾ ਪਰਮਾਤਮਾ ਦਾ ਨਾਮ ਹੈ, ਸਤਿਨਾਮ ਸ੍ਰੀ ਵਾਹਿਗੁਰੂ। ਵਿਖਿਆ ਰੰਗ ਕੂੜਾ ਵੇਆ, ਦਿਸਨ ਸਭੇ ਛਾਰ। ਆ ਮਾਇਆ ਦਾ ਰੰਗ ਇਹ ਨਾਸ ਹੋ ਜਾਣਾ, ਖਤਮ ਹੋ ਜਾਣਾ ਹੈ। ਜਿਵੇਂ ਕੱਪੜਿਆਂ ਦੇ ਰੰਗ ਕੱਚੇ ਲਹਿ ਜਾਂਦੇ ਨੇ, ਮਾਇਆ ਦਾ ਰੰਗ ਕੱਚਾ ਹੈ। ਇਹ ਵੀ ਇੱਕ ਦਿਨ ਜਿੰਨਾ ਮਰਜ਼ੀ ਚੜ੍ਹਿਆ ਹੋਵੇ, ਇਹ ਲਹਿ ਹੀ ਜਾਂਦਾ ਹੈ, ਇਹ ਉਤਰ ਜਾਂਦਾ ਹੈ। ਦੁਨੀਆ ਦੇ ਨਾਸਵੰਤ ਕੌਤਕ ਜਿੰਨੇ ਹਨ, ਇਹ ਸਾਰੇ ਖਤਮ ਹੋ ਜਾਂਦੇ ਹਨ। ਮਾਇਆ ਦੀਆਂ ਖੇਡਾਂ ਸਾਰੀਆਂ ਹੀ ਉਤਰ ਜਾਂਦੀਆਂ ਹਨ, ਜਿਵੇਂ ਕੱਪੜਿਆਂ ਦੇ ਕੱਚੇ ਰੰਗ ਲਹਿ ਜਾਂਦੇ ਨੇ। ਪੜ੍ਹਿਆ ਕਰੀਏ ਗੁਰਬਾਣੀ, ਮਾਇਆ ਕਾ ਰੰਗ ਸਭ ਫਿੱਕਾ। ਇਹ ਸਾਰਾ ਫਿੱਕਾ ਹੈ, ਉਤਰ ਜਾਂਦਾ, ਲਹਿ ਜਾਂਦਾ। ਵਿਖਿਆ ਰੰਗ ਕੂੜਾ ਵੇਆ, ਇਹ ਝੂਠੇ ਰੰਗ ਨੇ। ਪੱਕਾ ਰੰਗ ਹੈ ਪਰਮਾਤਮਾ ਦਾ ਨਾਮ ਜਪਣਾ, ਸਿਮਰਨ ਕਰਨਾ, ਇਹਨਾਂ ਹੱਥਾਂ ਨਾਲ ਸੇਵਾ ਕਰਨੀ, ਕੰਨਾਂ ਨਾਲ ਗੁਰਬਾਣੀ ਸੁਣਨੀ, ਅੱਖਾਂ ਨਾਲ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰੈਜ਼ੈਂਟ ਟਾਈਮ ਤੇ। The pleasures of corruption are false. All that is seen shall turn to ashes.
ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਵਾਹਿਗੁਰੂ ਦੇ ਨਾਮ ਦੀ ਅੰਮ੍ਰਿਤ ਬੂੰਦ ਸੁਹਾਵਣੀ ਹੈ, ਸੁੰਦਰ ਹੈ। ਜਦੋਂ ਉਹ ਬੂੰਦ ਮਨ ਛਕਦਾ ਹੈ, ਆਪਣੀ ਰਸਨਾ ਦੇ ਨਾਲ ਕਹਿੰਦਾ ਹੈ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਗੁਰਬਾਣੀ ਦੇ ਅੰਮ੍ਰਿਤ ਦੀਆਂ ਬੂੰਦਾਂ ਅੰਦਰ ਜਾਂਦੀਆਂ ਹਨ ਜਦੋਂ ਹਰ ਹਰ ਜਪਦਾ ਹੈ, ਵਾਹਿਗੁਰੂ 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 ਵਾਹਿਗੁਰੂ, ਰਸਨਾ ਜਪਦੀ ਹੈ। ਕਿਉਂਕਿ ਨਾਮ ਵੀ ਅੰਮ੍ਰਿਤ ਹੈ ਨਾ, ਜਿਵੇਂ ਖੰਡੇ ਬਾਟੇ ਦੀ ਪੌਲ ਹੈ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ, ਤਿਵੇਂ ਨਾਮ ਵੀ ਅੰਮ੍ਰਿਤ ਹੈ। ਖੰਡੇ ਬਾਟੇ ਦੀ ਪੌਲ ਛਕ ਕੇ, ਅੰਮ੍ਰਿਤ ਛਕ ਕੇ ਫਿਰ ਵੀ ਨਾਮ ਹੀ ਜਪਣਾ ਪੈਂਦਾ ਹੈ। ਅੰਮ੍ਰਿਤ ਬਣਾਉਣ ਲੱਗਿਆਂ ਵੀ ਗੁਰਬਾਣੀ ਹੀ ਪੜ੍ਹੀ ਜਾਂਦੀ ਹੈ। ਪੰਜ ਬਾਣੀਆਂ ਦਾ ਪਾਠ ਕੀਤਾ ਜਾਂਦਾ ਹੈ ਤਾਂ ਖੰਡੇ ਬਾਟੇ ਦੀ ਪੌਲ ਤਿਆਰ ਹੁੰਦੀ ਹੈ। ਗੁਰਬਾਣੀ ਦਾ ਅਸਰ ਹੋ ਜਾਂਦਾ ਹੈ ਅੰਮ੍ਰਿਤ ਦੇ ਵਿੱਚ। ਹਰਿ ਅੰਮ੍ਰਿਤ ਬੂੰਦ ਵਾਹਿਗੁਰੂ ਵਾਹਿਗੁਰੂ ਇਦਾਂ ਕਹਿੰਦਾ ਰਵੇ ਆਪਣੀ ਰਸਨਾ ਨਾਲ, ਬੂੰਦਾਂ ਅੰਦਰ ਜਾਂਦੀਆਂ ਰਹਿੰਦੀਆਂ ਹਨ ਤੇ ਇਹ ਬੂੰਦਾਂ ਬੜੀਆਂ ਸੋਹਣੀਆਂ ਹਨ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਜਿਵੇਂ ਮੀਂਹ ਦੀਆਂ ਬੂੰਦਾਂ ਪੈਂਦੀਆਂ ਹਨ, ਚਾਤ੍ਰਿਕ ਮੂੰਹ ਅੱਡ ਕੇ ਉਡੀਕਦਾ ਰਹਿੰਦਾ ਹੈ ਕਦੋਂ ਸਵੰਤੀ ਬੂੰਦ ਮੇਰੇ ਮੂੰਹ ਵਿੱਚ ਪਵੇ। ਗੁਰਸਿੱਖ ਵੀ ਉਡੀਕਦੇ ਰਹਿੰਦੇ ਹਨ ਕਦੋਂ ਅੰਮ੍ਰਿਤ ਵੇਲਾ ਹੋਵੇ ਤੇ ਗੁਰਬਾਣੀ ਦੀ ਬੂੰਦ ਜਿਹੜੀ ਹੈ ਉਹ ਸਾਡੇ ਮੂੰਹ ਵਿੱਚ ਪੈ ਜਾਵੇ, ਕਦੋਂ ਸਾਡੀ ਜ਼ਬਾਨ ਰਸਨਾ ਗੁਰਬਾਣੀ ਅੰਮ੍ਰਿਤ ਵੇਲੇ ਉੱਠ ਕੇ ਪੜ੍ਹੇ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ, ਜੋ ਜੋ ਸੰਗ ਮਿਲੇ ਸਾਧੂ ਕੇ ਤੇ ਤੇ ਪਤਿਤ ਪੁਨੀਤਾ।
ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਉਹ ਸੁਹਾਵਣੀ ਬੂੰਦ ਮਹਾਰਾਜ ਦੇ ਨਾਮ ਦੀ, ਵਾਹਿਗੁਰੂ ਜੀ ਦੇ ਨਾਮ ਦੀ, ਮਿਲ ਸਾਧੂ, ਸਾਧ ਸੰਗਤ ਵਿੱਚ ਜਾ ਕੇ, ਸਤਿਗੁਰੂ ਵੀ ਸਾਧੂ ਰੂਪ ਹਨ, ਸਤਿਗੁਰਾਂ ਦੇ ਚਰਨਾਂ ਵਿੱਚ ਜਾ ਕੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਾਜ਼ਰੀ ਦੇ ਵਿੱਚ ਜਾ ਕੇ, ਮਿਲ ਸਾਧੂ ਪੀਵਣ ਹਾਰ। ਜਾਓ ਗੁਰਦੁਆਰਾ ਸਾਹਿਬ, ਅੰਮ੍ਰਿਤ ਦੀਆਂ ਬੂੰਦਾਂ ਪ੍ਰਾਪਤ ਹੋ ਜਾਂਦੀਆਂ ਹਨ, ਖੰਡੇ ਬਾਟੇ ਦੀ ਪੌਲ ਵੀ ਪ੍ਰਾਪਤ ਹੋ ਜਾਂਦੀ ਹੈ ਤੇ ਗੁਰਬਾਣੀ ਦਾ ਅੰਮ੍ਰਿਤ ਵੀ, ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਇਹ ਵੀ ਪ੍ਰਾਪਤ ਹੋ ਜਾਂਦੀ ਹੈ। ਤੇ ਜਿਹੜੀਆਂ ਸੋਲ ਬ੍ਰਾਈਡਸ ਵਾਹਿਗੁਰੂ ਦੇ ਡਰ ਵਾਲੀਆਂ ਹਨ, ਪਰਮੇਸ਼ਰ ਦੇ ਡਰ ਵਾਲੀਆਂ ਹਨ, ਪਰਮਾਤਮਾ ਦੇ ਭੈ ਵਿੱਚ, ਹੁਕਮ ਵਿੱਚ ਰਹਿਣ ਵਾਲੀਆਂ ਹਨ, ਉਹਨਾਂ ਨੂੰ ਇਹ ਬੂੰਦਾਂ ਪ੍ਰਾਪਤ ਹੋ ਜਾਂਦੀਆਂ ਹਨ। The drops of the Lord's God's nectar are so beautiful. Meeting the holy saint, Gurdwara Sahib, ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। We drink these in. ਉਹਨਾਂ ਲਈ ਸਾਵਣ ਦਾ ਮਹੀਨਾ ਸੁੱਖਾਂ ਨਾਲ ਲੰਘਦਾ ਹੈ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਵਣ ਤ੍ਰਿਣ ਪ੍ਰਭ ਸੰਗ ਮੌਲਿਆ। ਜੰਗਲਾਂ ਦੇ ਬੂਟੇ, ਪੱਤੇ, ਵਣ ਤ੍ਰਿਣ, ਜੋ ਕੁਝ ਵੀ ਦਿਸ ਰਿਹਾ ਹੈ, ਵਿਆਪਕ ਨਜ਼ਰ ਆ ਰਿਹਾ ਹੈ। ਜਦੋਂ ਸਾਉਣ ਦਾ ਮਹੀਨਾ ਆਉਂਦਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੀ ਇਹਨਾਂ ਤੇ ਐਸੀ ਕਿਰਪਾ ਹੋ ਜਾਂਦੀ ਹੈ, ਇਹ ਸਾਰੇ ਕਿਸੇ ਵੇਲੇ ਇੱਕ ਰਹੇ ਸੁੱਕ ਕਠੂਲੇ ਸੁੱਕੇ ਹੁੰਦੇ ਨੇ, ਇੱਕ ਪੱਤਾ ਵੀ ਨਾਲ ਨਹੀਂ ਰਹਿ ਜਾਂਦਾ। ਗੱਡੀਆਂ ਚਲਾਓ, ਦੇਖੋ ਸੜਕਾਂ ਤੇ ਕਿੰਨੇ ਬੂਟੇ ਲੱਗੇ ਹੁੰਦੇ ਨੇ, ਇੱਕ ਵੀ ਪੱਤਾ ਨਜ਼ਰ ਨਹੀਂ ਆਉਂਦਾ। ਪਰ ਜਦੋਂ ਉਹ ਰੁੱਤ ਬਦਲਦੀ ਹੈ, ਸੰਘਣੇ ਪੱਤੇ ਆ ਜਾਂਦੇ ਹਨ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਇਹਨਾਂ ਸਾਰਿਆਂ ਨੇ ਯਾਦ ਕੀਤਾ ਹੈ, ਮਾਲਕ ਸਾਡੇ ਪੱਤੇ ਕਿੱਥੇ ਗਏ, ਸਾਡੀ ਹਰਿਆਵਲ ਕਿੱਥੇ ਗਈ? ਵਾਹਿਗੁਰੂ ਫਿਰ ਮਿਹਰ ਕਰਦੇ ਹਨ। ਆ ਜਿਹੜਾ ਸਾਵਣ ਦਾ ਮਹੀਨਾ ਹੈ, ਇਹਦੇ ਵਿੱਚ ਭਰ ਦਿੰਦੇ ਨੇ ਉਹਨਾਂ ਦਰਖਤਾਂ ਨੂੰ, ਇੰਨੇ ਗੂੜ੍ਹੇ ਕਰ ਦਿੰਦੇ ਨੇ, ਆਨੰਦ ਆ ਜਾਂਦਾ ਦੇਖ ਕੇ, ਆਨੰਦ ਆ ਜਾਂਦਾ ਹੈ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਇਹ ਸਾਰੇ ਜੁੜੇ ਹੋਏ ਨੇ ਪਰਮਾਤਮਾ ਨਾਲ। ਐ ਮਨਾ, ਐ ਸੋਲ ਬ੍ਰਾਈਡ, ਤੂੰ ਕਿਉਂ ਨਹੀਂ ਜੁੜਦੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ? O my body, O my soul, O my mind. ਸਮਰੱਥ ਪੁਰਖ ਅਪਾਰ ਵਾਹਿਗੁਰੂ ਜੀ ਨਾਲ। The forests and the meadows are rejuvenated and refreshed with the love of God, the all-powerful, infinite prime being. ਸਾਰੇ ਹਰੇ ਭਰੇ ਹੋ ਜਾਂਦੇ ਹਨ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਹੁਣ ਮਨ ਤੇ ਕਰਦਾ ਹੈ ਕਿ ਮਿਲੀਏ ਪਰਮਾਤਮਾ ਨੂੰ, ਲੋਚਦਾ ਹੈ ਮਨ, ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ। ਮਨ ਤੇ ਕਹਿੰਦਾ ਹੈ ਮੈਂ ਕਦੋਂ ਦਰਬਾਰ ਸਾਹਿਬ ਜਾਵਾਂ, ਕਦੋਂ ਇਸ਼ਨਾਨ ਕਰਾਂ, ਕਦੋਂ ਜਾ ਕੇ ਚੁੱਭਾ ਮਾਰਾਂ, ਕਦੋਂ ਮੈਂ ਜਾ ਕੇ ਹਾਜ਼ਰੀ ਭਰ ਕੇ ਆਵਾਂ। ਪਰ ਕਰਮਾਂ 'ਚ ਹੋਵੇ ਤਾਂ ਹੀ ਜਾਵੇ ਨਾ। ਹਰ ਮਿਲਣ ਨੂੰ ਮਨ ਲੋਚਦਾ, ਮਨ ਤੇ ਬੜਾ ਲੋਚਦਾ ਹੈ, ਮਨ ਦੀ ਬੜੀ ਇੱਛਾ ਹੈ, ਮੈਂ ਨਾਮ ਜਪਾਂ, ਮੈਂ ਸਿਮਰਨ ਕਰਾਂ, ਮੈਂ ਬੰਦਗੀ ਕਰਾਂ, ਮੈਂ ਸੇਵਾ ਕਰਾਂ, ਮੈਂ ਗੁਰਦੁਆਰਾ ਸਾਹਿਬ ਜਾਵਾਂ, ਪਰ ਕਰਮ ਨਾ ਚੰਗੇ ਹੋਣ ਕਰਕੇ ਸੈਪਰੇਸ਼ਨ ਬਣੀ ਰਹਿੰਦੀ ਹੈ। ਕਿਵ ਕੂੜੈ ਤੁੱਟੈ ਪਾਲ, ਕਰਮ ਮਿਲਾਵਣ ਹਾਰ। ਜੇ ਗੁਰੂ ਕਿਰਪਾ ਕਰਨ, ਧੰਨ ਗੁਰੂ ਨਾਨਕ ਸਾਹਿਬ ਮਿਹਰ ਕਰਨ, ਕਰਮ ਚੰਗੇ ਹੋਣ ਬੰਦੇ ਦੇ, ਡੀਡਸ ਗੁੱਡ ਹੋਣ, ਉਹ ਕਰਮ ਫਿਰ ਮਿਲਾ ਦਿੰਦੇ ਹਨ, ਸੇਵਾ ਵੱਲ ਲਾ ਦਿੰਦੇ ਹਨ। ਉਹ ਲੈ ਜਾਂਦੇ ਹਨ ਹਰਮੰਦਰ ਸਾਹਿਬ, ਉਹ ਲੈ ਜਾਂਦੇ ਹਨ ਆਲ ਵਰਲਡ ਵਿੱਚ ਕਿਧਰੇ ਵੀ ਗੁਰੂ ਘਰ ਹੋਵੇ, ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਣ ਵਾਸਤੇ ਚਰਨਾਂ ਵਿੱਚ ਜੋੜ ਦਿੰਦੇ ਨੇ ਇਸ ਮਸਤਕ ਨੂੰ, ਮੱਥੇ ਨੂੰ। ਗੱਲ ਸਾਰੀ ਕਰਮਾਂ ਤੇ ਨਿਬੜਦੀ ਹੈ। ਤੇ ਕਰਮ ਬਣਦੇ ਨੇ ਜਦੋਂ ਮੱਥਾ ਟੇਕੋ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਆ ਕੇ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਪ੍ਰੈਜ਼ੈਂਟ ਟਾਈਮ ਦੇ ਵਚਨ ਕਰ ਰਹੇ ਹਾਂ। ਹਰ ਮਿਲਣ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਚੰਗੇ ਕਰਮ ਕਰੀਏ, ਉਹ ਕਰਮ ਵੀ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰ ਦੇਣਗੇ, ਸਾਨੂੰ ਉਹ ਕਰਮ ਵੀ ਦੇ ਦੇਣਗੇ ਜਿਹਦੇ ਨਾਲ ਸਾਡੀ ਬਾਡੀ, ਸਾਡਾ ਸਰੀਰ, ਸਾਡੀ ਸੋਲ ਬ੍ਰਾਈਡ ਜੁੜ ਜਾਵੇ ਮਾਲਕ ਦੇ ਚਰਨਾਂ ਨਾਲ, ਵਾਹਿਗੁਰੂ ਜੀ ਦੇ ਚਰਨਾਂ ਨਾਲ।
Dhan Guru Arjan Dev Ji says, "My mind yearns to meet the Lord God Akal Purakh Waheguru Ji. If only He would show His mercy, His mercy and unite me with Himself." ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਜਿਹੜੀਆਂ ਦੇਹਾਂ ਨੇ, ਜਿਹੜੀ ਸੋਲ ਬਰਾਈਡਸ ਨੇ ਆਪਣੇ ਪ੍ਰਭੂ ਨੂੰ ਪਾ ਲਿਆ, ਪ੍ਰਮਾਤਮਾ ਵਾਹਿਗੁਰੂ ਜੀ ਨੂੰ ਪ੍ਰਾਪਤ ਕਰ ਲਿਆ, ਉਹਨਾਂ ਤੋਂ ਗੁਰੂ ਸਾਹਿਬ ਜੀ ਕਹਿੰਦੇ ਹਨ, ਅਸੀਂ ਬਲਿਹਾਰ ਬਲਿਹਾਰ ਜਾਈਏ, ਸਦਕੇ ਸਦਕੇ ਜਾਈਏ, ਕੁਰਬਾਨ ਕੁਰਬਾਨ ਜਾਈਏ। Those brides who have obtained God Akal Purakh Waheguru Ji, Dhan Guru Arjan Dev Ji says, "I am forever a sacrifice to them." Nanak ਹਰ ਜੀ ਮਇਆ ਕਰ। ਵਾਹਿਗੁਰੂ ਜੀ ਕਿਰਪਾ ਕਰੋ। ਸਤਿਗੁਰੂ ਜੀ ਕੀਰਤਨ ਦੀ ਦਾਤ ਬਖਸ਼ਿਸ਼ ਕਰੋ, ਸ਼ਬਦ ਦੀ ਦਾਤ ਬਖਸ਼ਿਸ਼ ਕਰੋ। ਗੁਰਬਾਣੀ ਸ਼ਬਦ ਰੂਪ ਹੈ, ਗੁਰਬਾਣੀ ਹੀ ਸਮਝਾਉਂਦੀ ਹੈ ਮਨ ਨੂੰ। ਨਾਨਕ ਹਰ ਜੀ, ਅਕਾਲ ਪੁਰਖ ਜੀ ਨੂੰ ਫਰਮਾਇਆ ਹੈ, ਹਰ ਜੀ ਹਰ ਇੱਕ ਚ ਵਸ ਰਹੇ ਹਨ। ਮਇਆ ਕਰ, ਕਿਰਪਾ ਕਰੋ। ਸਬਦ ਮਿਲਾਵਣ ਹਾਰ। ਤਾਂਹੀਓ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਕੀਰਤਨ ਕੀਤਾ ਹੈ, ਸਾਨੂੰ ਵੀ ਕੀਰਤਨ ਦੇ ਨਾਲ ਜੋੜ ਗਏ ਹਨ। ਪਰਮਾਤਮਾ ਦੀ ਕੀਰਤੀ ਕੀਤੀ ਜਾਂਦੀ ਹੈ ਕੀਰਤਨ ਕਰਕੇ। ਹਰ ਦਿਨ ਰੈਣ ਕੀਰਤਨ ਗਾਈਏ, ਬਹੁੜ ਨਾ ਜੋਨੀ ਪਾਈਏ, ਕਰ ਕੀਰਤਨ ਮਨ ਸੀਤਲ ਭਏ, ਜਨਮ ਜਨਮ ਕੇ ਕਿਲਬਿਖ ਗਏ। ਸ਼ਬਦ ਮਿਲਾਵਣ ਹਾਰ। ਤਾਂਹੀਓ ਬੱਚੇ ਸ਼ਬਦ ਪੜ੍ਹਦੇ ਨੇ ਗੁਰਦੁਆਰਾ ਸਾਹਿਬ। ਸੈਕਟਰੀ ਸਾਹਿਬ ਆਲ ਵਰਲਡ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸਪੀਚ ਕਰਦੇ ਨੇ, ਹੁਣ ਇਹ ਬੱਚੇ ਸ਼ਬਦ ਪੜ੍ਹਨਗੇ, ਆਹ ਸ਼ਬਦ ਪੜ੍ਹਨਗੇ, ਇਹਨਾਂ ਪਾਸੋਂ ਸ਼ਬਦ ਸਰਵਣ ਕਰੋ। ਉਹ ਸ਼ਬਦ ਕਾਹਦੇ ਨੇ? ਗੁਰਬਾਣੀ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ, ਅਤੇ ਉਹਨਾਂ ਸ਼ਬਦਾਂ ਦੇ ਵਿੱਚ ਉਸਤਤ ਭਰੀ ਪਈ ਹੈ ਅਕਾਲ ਪੁਰਖ ਜੀ ਦੀ। ਉਹਦੇ ਨਾਲ ਜ਼ਿੰਦਗੀ ਸਵਾਰੀ ਜਾਂਦੀ ਹੈ। ਸ਼ਬਦ ਦੀ ਮੀਨਿੰਗ ਪੱਲੇ ਪੈ ਜਾਵੇ, ਫੋਲੋ ਕਰੇ ਸ਼ਬਦ ਜੋ ਪੜ੍ਹਿਆ ਹੈ, ਉਹਦੇ ਅਰਥ ਕੀ ਹਨ, ਹੁਕਮ ਕੀ ਹਨ, ਆਰਡਰ ਕੀ ਹਨ। ਸਵਾਰਨ ਹਾਰ, ਜ਼ਿੰਦਗੀਆਂ ਸੌਰ ਜਾਂਦੀਆਂ ਹਨ। ਧੰਨ ਗੁਰੂ ਨਾਨਕ ਦੇਵ, Fifth Guru Nanak Ji says, when the dear Lord God Akal Purakh Waheguru Ji shows kindness, He adorns his bride with the word of his Shabad. ਸਾਵਣ ਤਿਨਾ ਸੁਹਾਗਣੀ ਉਹ ਸੋਲ ਬ੍ਰਾਈਡਸ ਸਦਾ ਸੁਹਾਗਣ ਹਨ, ਜਿਨ੍ਹਾਂ ਦੇ ਗਲ ਵਿੱਚ, ਜਿਵੇਂ ਦੁਨੀਆ ਵਿੱਚ ਜਿਹੜੀਆਂ ਬ੍ਰਾਈਡਸ ਹਨ, ਉਹਨਾਂ ਦੇ ਗਲ ਵਿੱਚ ਸੋਨੇ ਦੇ ਹਾਰ ਹੁੰਦੇ ਨੇ, ਪਰ ਜਿਹੜੀਆਂ ਸੋਲ ਬ੍ਰਾਈਡਸ ਹਨ, ਉਹਨਾਂ ਦੇ ਗਲ ਵਿੱਚ ਪਰਮਾਤਮਾ ਦੇ ਰਾਮ ਨਾਮ ਦਾ, ਵਾਹਿਗੁਰੂ ਜੀ ਦੇ ਸਿਮਰਨ ਦਾ ਹਾਰ ਹੁੰਦਾ ਹੈ। ਉਹ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ, ਇਹ ਹਾਰ ਪਾਉਂਦੀਆਂ ਹਨ ਗਲ ਵਿੱਚ। ਉਹ ਸੁਹਾਗਣਾਂ ਹਨ। ਸਾਵਣ, ਇਹ ਮਹੀਨਾ ਸਾਵਣ ਦਾ ਉਹਨਾਂ ਲਈ ਬਹੁਤ ਸੋਹਣਾ ਹੈ। ਜਿਵੇਂ ਦਰਖਤ ਹਰੇ ਭਰੇ ਸੁੰਦਰ ਹੋ ਜਾਂਦੇ ਹਨ, ਫਲ ਬੂਟੇ ਜੰਗਲਾਂ ਦੇ ਸਾਰੇ ਨਿਹਾਲ ਹੋ ਜਾਂਦੇ ਨੇ, ਉਹ ਸੁਹਾਗਣਾਂ ਵੀ ਨਿਹਾਲ ਹੋ ਜਾਂਦੀਆਂ ਨੇ ਜਿਹੜੀਆਂ ਨਾਮ ਜਪਦੀਆਂ ਨੇ, ਸੋਲ ਬ੍ਰਾਈਡਸ, ਮਨ, ਸਰੀਰ, ਸਾਰਾ ਕੁਝ। ਸਾਵਣ ਤਿਨਾ ਸੁਹਾਗਣੀ। ਰੱਬ ਕਿਵੇਂ ਮਿਲਦਾ ਹੈ? ਗੁਰੂ ਸਾਹਿਬ ਜੀ ਨੇ ਸਮਝਾਇਆ, ਜਾਏ ਪੁੱਛੋ ਹੋ ਸੁਹਾਗਣੀ, ਸੁਹਾਗਣਾਂ ਕੋਲੋਂ ਜਾ ਕੇ ਪੁੱਛੋ ਅਕਾਲ ਪੁਰਖ ਜੀ ਨੂੰ ਕਿਵੇਂ ਮਨਾਈਦਾ ਹੈ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ, ਜਿਨ੍ਹਾਂ ਦੀ ਗਲ ਵਿੱਚ, ਕਿਉਂਕਿ ਜਦੋਂ ਮੱਧਮਾ ਨਾਲ ਬੋਲੀਦਾ ਹੈ, ਹੌਲੀ ਹੌਲੀ ਵਾਹਿਗੁਰੂ ਵਾਹਿਗੁਰੂ, ਵਿਦਆਊਟ ਟੰਗ, ਜਾਂ ਜ਼ਬਾਨ ਨਾਲ ਵੀ ਬੋਲੋ, ਰਸਨਾ ਨਾਲ ਵੀ ਬੋਲੋ, ਵਾਹਿਗੁਰੂ ਵਾਹਿਗੁਰੂ, ਬੈਖਰੀ ਬੈਖਰੀ, ਮੱਧਮਾ ਪਸੰਤੀ, ਪਰਾ ਪਸੰਤੀ, ਮੱਧਮਾ ਬੈਖਰੀ, ਕਿਸੇ ਵੀ ਆਵਾਜ਼ ਦੇ ਨਾਲ ਬੋਲੋ ਵਾਹਿਗੁਰੂ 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 ਵਾਹਿਗੁਰੂ, ਉਹ ਹਾਰ ਬਣ ਜਾਂਦਾ ਹੈ। ਜਿਵੇਂ ਮੋਤੀਆਂ ਦਾ ਹਾਰ ਬਣ ਜਾਂਦਾ ਹੈ, ਤਿਵੇਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਆਪਣੇ ਸਵਾਸਾਂ ਦੀ ਡੋਰ ਵਿੱਚ ਉਹਨਾਂ ਨੂੰ ਪਰੋ ਲਈਦਾ ਤੇ ਗਲ ਵਿੱਚ ਪਾ ਲਈਦਾ, ਗਲ ਵਿੱਚ ਪਾ ਲਈਦਾ। Sawan is delightful for those happy soul brides whose hearts are adorned with the necklace of the Lord's name, God's name, Waheguru Ji's name. ਅੱਜ ਸੰਗਰਾਂਦ ਸੀ, ਜਿਹੜਾ ਪਹਿਲਾ ਐਪੀਸੋਡ ਗੁਰਬਾਣੀ ਦਾ ਪਾਠ ਪੜ੍ਹਿਆ ਹੈ, ਦਾਸ ਨੇ ਸ਼ੁਰੂ ਕੀਤਾ ਸੀ, ਪਰ ਉਹ ਇਲੈਕਟ੍ਰੋਨਿਕ ਸਿਸਟਮ ਐਸੇ ਹਨ, ਅੱਗੋਂ ਸਟਾਪ ਹੋ ਗਿਆ ਸੀ, ਅੱਗੋਂ ਮਹੀਨਾ ਪੂਰਾ ਨਹੀਂ ਪੜ੍ਹਿਆ ਗਿਆ। ਇਸ ਕਰਕੇ ਨਾਲ ਹੀ ਦਾਸ ਨੇ ਦੂਜਾ ਐਪੀਸੋਡ ਭਰ ਕੇ ਆਪ ਸੰਗਤਾਂ ਤੱਕ ਪਹੁੰਚਾ ਦਿੱਤਾ ਹੈ। ਜੇ ਤੁਹਾਡਾ ਮਨ ਕਰੇ ਤੇ ਭਾਈ ਸੁਣ ਲੈਣਾ। 16 ਜੁਲਾਈ ਸੰਨ 2025 ਦੀ ਇਹ ਸੰਗਰਾਂਦ ਹੈ, ਅੱਜ ਦਾ ਮਹੀਨਾ ਹੈ।
ਗੁਰੂ ਮਹਾਰਾਜ ਸਾਰਿਆਂ ਘਰਾਂ ਪਰਿਵਾਰਾਂ ਵਾਸਤੇ, ਪੂਰੀ ਦੁਨੀਆ ਵਾਸਤੇ ਸੁੱਖਾਂ ਦਾ ਬਖਸ਼ਿਸ਼ ਕਰਨ। ਸਾਰੇ ਆਪੋ ਆਪਣੇ ਬਾਗ ਪਰਿਵਾਰਾਂ ਵਿੱਚ ਸੁਖੀ ਰਹਿਣ। ਦਾਸ ਦੇ ਬਾਗ ਪਰਿਵਾਰ ਵਿੱਚ ਵੀ, ਬੱਚਿਆਂ ਵਿੱਚ ਵੀ ਸਤਿਗੁਰੂ ਜੀ ਸੁੱਖ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਦਾਸ ਨੂੰ ਵੀ ਗੁਰਬਾਣੀ ਦੇ ਲੜ ਲਾਈ ਰੱਖਣ। ਆਪ ਸਾਧ ਸੰਗਤ ਵੀ ਗੁਰਦੁਆਰਾ ਸਾਹਿਬ ਜਾਇਆ ਕਰੋ, ਹਰ ਸੰਗਰਾਂਦ ਤੇ ਜਾਇਆ ਕਰੋ। ਮਹੀਨਾ ਹੀ ਪੂਰਾ ਪ੍ਰਵਾਨ ਹੋ ਜਾਂਦਾ ਹੈ। ਮਹੀਨੇ ਵਿੱਚ ਫਿਰ ਮਨ ਹਿੱਲਦਾ ਨਹੀਂ, ਬੱਝ ਜਾਂਦਾ ਹੈ ਮਹਾਰਾਜ ਦੇ ਚਰਨਾਂ ਨਾਲ। 30 ਦਿਨ ਬੱਝੇ ਰਹਿੰਦੇ ਹਨ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜੇ ਰਹਿੰਦੇ ਹਨ। ਮਨ ਬੱਝਾ ਰਹਿੰਦਾ ਹੈ ਗੁਰੂ ਦੇ ਚਰਨਾਂ ਨਾਲ। ਜੇ ਨਾ ਜਾਓ, ਨਾ ਸੁਣੋ, ਗੁਰੂ ਸਾਹਿਬ ਕਹਿੰਦੇ ਤੇ ਕੁਝ ਨਹੀਂ। ਮਾਂ ਪਿਓ ਨੂੰ ਸਾਰੇ ਧੀ ਪੁੱਤਰ ਪਿਆਰੇ ਨੇ, ਚੰਗੇ ਹੋਣ, ਮਾੜੇ ਹੋਣ, ਬੁਰੇ ਹੋਣ, ਭਲੇ ਹੋਣ। ਸਤਿਗੁਰੂ ਵੀ ਸਾਡੇ ਮਾਂ ਪਿਓ ਹਨ, ਪਰ ਹੁਕਮ 'ਚ ਰਹਿਣਾ ਚਾਹੀਦਾ ਹੈ, ਹੁਕਮ ਵਿੱਚ ਰਹਿਣਾ ਚਾਹੀਦਾ ਹੈ। ਨਹੀਂ ਤਾਂ ਮੈਲੇ ਨਿਸਵਾਸਰ ਦਿਨ 30, ਇਹ ਅਬਾਊਟ 30 ਕੁ ਦਿਨ ਜਿਹੜੇ ਨੇ, ਇਹ ਮੈਲੇ ਲੰਘ ਜਾਂਦੇ ਨੇ ਪਾਪਾਂ ਅਪਰਾਧਾਂ ਵਿੱਚ। ਇਸ ਕਰਕੇ ਜਾਈਦਾ ਸੰਗਰਾਂਦ ਤੇ ਕਿ ਮਹੀਨਾ ਸਾਡਾ ਸੁੱਖਾਂ ਦੇ ਨਾਲ ਲੰਘ ਜਾਵੇ, ਵਾਹਿਗੁਰੂ ਦਾ ਨਾਮ ਜਪਦਿਆਂ, ਕਿਰਤ ਕਮਾਈ ਕਰਦਿਆਂ ਲੰਘ ਜਾਵੇ। ਸੋ ਸਾਵਣ ਦਾ ਮਹੀਨਾ ਦਾਸ ਨੇ ਪੜ੍ਹ ਦਿੱਤਾ ਹੈ। ਸਤਿਗੁਰੂ ਜੀ ਪ੍ਰਵਾਨ ਕਰ ਲੈਣ ਦੀ ਕਿਰਪਾਲਤਾ ਕਰਨੀ ਦਾਸ ਤੇ। ਇਸ ਪੜ੍ਹੇ ਹੋਏ ਨੂੰ ਸਤਿਗੁਰੂ ਜੀ ਪ੍ਰਵਾਨ ਕਰ ਲੈਣਾ। ਕਈ ਭੁੱਲਾਂ ਮੇਰੇ ਕੋਲੋਂ ਹੋ ਜਾਂਦੀਆਂ ਹਨ, ਖਿਮਾ ਕਰ ਦੇਣ ਦੀ ਕਿਰਪਾਲਤਾ ਕਰਨੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤੁਸੀਂ ਸਾਡੇ ਸਤਿਗੁਰੂ ਹੋ, ਸੰਗਤ ਵੀ ਗੁਰੂ ਦਾ ਰੂਪ ਹੋ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। GVL Gurbani ਸੇਵਾ ਤੋਂ ਦਾਸ ਇਹ ਸੇਵਾ ਕਰ ਰਿਹਾ ਸੀ, ਆਪ ਜੀ ਕਰਵਾ ਰਹੇ ਸੀ ਗਿਆਨੀ ਦਿਲਬਾਗ ਸਿੰਘ, ਲੀਡਸ 11 UK ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।